Hello everyone, today we will be showing you Sabji Mandi.
Hello, ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਹਾਂ ਜੀ ਆਪਾਂ ਸਬਜ਼ੀ ਮੰਡੀ। ਇੱਥੇ ਆਹ ਹੈਗੀ ਆ ਕੱਚੀ ਹਲਦੀ ਜੀ, ਆਦੇ ਦੀ ਤਰ੍ਹਾਂ ਲੱਗਦੀ ਹੁੰਦੀ ਆ ਇਹ, ਡਿਲਾਓ ਕਹਿੰਦੇ ਆ ਇਹ ਲੋਕ ਇਹਨੂੰ। ਆਹ ਇੱਥੋਂ ਦੀਆਂ ਸਬਜ਼ੀਆਂ ਕੁਛ ਨਵੀਆਂ ਜਿਹੜੀਆਂ ਆਪਣੇ ਪੰਜਾਬ 'ਚ ਨਹੀਂ ਮਿਲਦੀਆਂ, ਹੋਰ ਏਰੀਆ ਦੇ ਵਿੱਚ ਹੋਣਗੀਆਂ ਪਰ ਆਪਣੇ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ। ਤੇ ਆਹ ਕੱਦੂ ਪਏ ਆ ਜੀ, ਕੱਦੂ ਆਏਂ ਵੱਡੇ ਵੱਡੇ ਮਿਲਦੇ ਆ ਇੱਥੇ ਤੇ ਕੱਟ ਕੇ ਵੀ ਵੇਚ ਦਿੰਦੇ ਆ, ਕਿਉਂਕਿ ਇਹਨਾਂ ਨੇ ਸਾਰਾ ਨਹੀਂ ਲੈਣਾ ਹੁੰਦਾ। ਬਹੁਤ ਸਬਜ਼ੀਆਂ ਇਹ ਕੱਟ ਕੱਟ ਕੇ ਵੇਚ ਦਿੰਦੇ ਆ, ਤੋਰੀਆਂ ਦੇ ਵੀ ਤਿੰਨ ਟੋਟੇ ਕਰਕੇ ਰੱਖ ਲੈਂਦੇ ਆ। ਆਹ ਗਾਜਰਾਂ ਪਈਆਂ ਜੀ, ਤੇ ਗਾਜਰਾਂ ਇਹਨਾਂ ਦੀਆਂ ਆਹ ਸੰਤਰੀ ਜਿਹੇ ਕਲਰ ਦੀਆਂ ਹੁੰਦੀਆਂ, ਇਹ ਵੀ ਦੋ ਤਰ੍ਹਾਂ ਦੀਆਂ ਆਉਂਦੀਆਂ। ਆਹ ਮਟਰ ਆ ਜੀ, ਇਹ ਸਣੇ ਛਿਲਕੇ ਹੀ ਖਾ ਲੈਂਦੇ ਆ ਉਬਾਲ ਕੇ। ਤੇ ਆਹ ਫਿਰ ਕੱਚੀ ਹਲਦੀ ਪਈ ਆ। ਆਹ ਕੱਦੂ ਕੱਟ ਕੇ ਰੱਖਿਆ ਹੋਇਆ, ਪੇਠਾ ਵੀ ਇਹ ਐਂ ਕੱਟ ਕੇ ਵੇਚ ਦਿੰਦੇ ਆ। ਤੋਰੀਆਂ ਵੱਡੀਆਂ ਹੋਣ ਉਹ ਵੀ ਕੱਟ ਕੇ ਵੇਚ ਦਿੰਦੇ ਆ, ਕਿਉਂਕਿ ਇਹਨਾਂ ਨੇ ਥੋੜ੍ਹੀ ਚੀਜ਼ ਲੈਣੀ ਹੁੰਦੀ ਆ। ਫਿਰ ਇਹਨਾਂ ਦੀ ਜਿਹੜੀਆਂ ਸਬਜ਼ੀਆਂ ਵੱਡੀਆਂ ਉਹ ਐਂ ਵਿਕਦੀਆਂ ਨਹੀਂ, ਉਹਨਾਂ ਨੂੰ ਟੋਟੇ ਕਰਕੇ ਵੇਚਦੇ ਆ ਇਹ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਪੇਠਾ, ਪੱਤ ਗੋਭੀ ਕੱਟੀ ਪਈ ਆ। ਆਹ ਸਬਜ਼ੀ ਸਿਉਤੀ ਕਹਿ ਦਿੰਦੇ ਆ, ਇਹ ਆਪਣੀ ਨਹੀਂ ਹੁੰਦੀ। ਆਹ ਕੇਲੇ ਦੇ ਕੇਲੇ ਦਾ ਲੱਗਦਾ ਪਾਰਟ ਕੋਈ, ਪਰ ਮੈਂ ਸ਼ੋਰ ਨਹੀਂ ਹੈ ਨਾ, ਪਤਾ ਨਹੀਂ ਕੀ ਆ, ਦੱਸ ਦਿਓ ਕਿਸੇ ਨੂੰ ਪਤਾ ਹੋਇਆ ਤਾਂ ਕਮੈਂਟਾਂ 'ਚ। ਉਹ ਬੇਬੀ ਕੋਰਨ ਪਏ ਆ, ਛੱਲੀ ਦੇ ਜਵਾਕ ਕਹਿ ਸਕਦੇ ਇਹਨਾਂ ਨੂੰ ਆਪਾਂ, ਛੋਟੀਆਂ ਛੱਲੀਆਂ। ਆਹ ਕੇਲੇ ਦਾ ਹੀ ਹੁੰਦਾ ਜੀ, ਕੇਲੇ ਦਾ ਦਿਲ ਕਹਿ ਦਿੰਦੇ ਆਪਣੇ ਇਹਨੂੰ ਹਨਾ, ਇਹਨੂੰ ਉਬਾਲ ਕੇ ਖਾਂਦੇ ਆ ਇਹ। ਆਹ ਸਿਉਤੀ ਆ, ਇਹਦਾ ਪੰਜਾਬੀ 'ਚ ਨਾਮ ਨਹੀਂ ਪਤਾ ਕਿਉਂਕਿ ਆਪਣੇ ਏਰੀਏ 'ਚ ਹੁੰਦੀ ਨਹੀਂ ਇਹ। ਔਰ ਬਾਕੀ ਸਾਰਾ ਕੁਛ ਤਾਂ ਉਹੀ ਆ। ਆਹ ਛੱਲੀ ਦੇ ਜਵਾਕ ਪਏ ਆ, ਬੇਬੀ ਕੋਰਨ, ਪੱਤ ਗੋਭੀ ਆ, ਸਾਰਾ ਕੁਛ। ਤੇ ਮੂਲੀਆਂ ਪਈਆਂ ਸੀ। ਅਟਸਲ ਆ ਵੱਡੀ ਮਿਰਚ, ਅਟਸਲ ਬੋਲਦੇ ਆ ਇਹਨੂੰ ਇਹ। ਆਹ ਮਿਰਚ, ਲਾਲ ਮਿਰਚਾਂ ਪਈਆਂ ਜਿਹੜੀਆਂ, ਇਹ ਕੌੜੀਆਂ ਨਹੀਂ ਹੁੰਦੀਆਂ, ਇਹਨੂੰ ਵਰਤਦੇ ਆ ਇਹ, ਇੱਕ ਦੋ ਹੀ ਪਾਉਣੇ ਹੁੰਦੇ ਪਰ। ਆਹ ਹੈਗੀ ਆ ਪਾਲਕ ਜੀ, ਗਰਮੀਆਂ ਵਾਲਾ ਪਾਲਕ ਇਹਨਾਂ ਦਾ। ਆਹ ਵੀ ਪੱਤੇ ਆ, ਕੈਬੇਜ, ਆਹ ਬੀਨਸ ਆ ਜੀ, ਬਾਗੀਓ ਬੀਨਸ ਕਹਿ ਦਿੰਦੇ ਇਹਨਾਂ ਨੂੰ, ਬਹੁਤ ਸਵਾਦ ਬਣਦੇ ਆ। ਆਹ ਵੀ ਕੱਟ ਕੇ ਰੱਖ ਲੈਂਦੇ ਆ, ਐਂ ਵਿਕ ਜਾਂਦੇ ਆ। ਆਹ ਮਰੂ ਆ ਜੀ, ਆਪਾਂ ਚਟਨੀ ਬਣਾਉਣੇ ਹੁੰਦੇ ਆ ਜਿਹਦੀ, ਉਹ ਵੀ ਮਿਲਦਾ ਇੱਥੇ, ਇਹ ਲੋਕ ਵੀ ਵਰਤਦੇ ਆ। ਆਹ ਗੰਢਿਆਂ ਦੀਆਂ ਭੂਕਾਂ ਪਈਆਂ, ਗੰਢੇ ਤਾਂ ਨਿੱਕੇ ਨਿੱਕੇ ਜਿਹੇ ਬਣੇ ਹੁੰਦੇ ਆ, ਇਹਨਾਂ ਨੇ ਭੂਕਾਂ ਹੀ ਵਰਤਣੀਆਂ ਹੁੰਦੀਆਂ। ਆ ਇੱਧਰੋਂ ਕੱਲ੍ਹ ਤੁਸੀਂ ਸਾਡੇ ਬਲੌਗ 'ਚ ਦੇਖਿਆ ਹੋਊਗਾ, ਫਰੰਟ 'ਤੇ ਇਹਦੇ ਮੀਟ ਵਾਲਾ ਏਰੀਆ ਜਿਹੜਾ ਸਮੁੰਦਰੀ ਸੀ ਫੂਡ ਦਾ ਪਾਇਆ ਸੀ, ਉਹਦੇ 'ਚ ਆਹ ਸਿਰਕਾ ਜੀ। ਆਹ ਲੈਮਨ ਗਰਾਸ ਆ, ਇਹਨੂੰ ਸਬਾਉ ਦੇ ਲਈ ਵਰਤਿਆ ਜਾਂਦਾ, ਨਿੰਬੂ ਵਰਗੀ ਸਮੈਲ ਆਉਂਦੀ ਹੁੰਦੀ ਇਹਦੇ 'ਚ, ਬਹੁਤ ਵਧੀਆ ਚੀਜ਼ ਹੈ। ਆਹ ਮਿਰਚਾਂ, ਸਿਰਕਾ, ਆਹ ਲੌਂਪੀਆ ਰੈਪਰ ਹੁੰਦੇ ਆ ਜੀ, ਇਹ ਵੀ ਕਿਸੇ ਦਿਨ ਬਣਾ ਕੇ ਦਿਖਾਵਾਂਗੇ ਤੁਹਾਨੂੰ। ਇਹਦੇ ਵਿੱਚ ਚਿਕਨ ਜਾਂ ਸਬਜ਼ੀਆਂ ਪਾ ਕੇ ਰੈਪ ਕਰਕੇ ਪਕਾਇਆ ਜਾਂਦਾ। ਐਵੇਂ ਦਾ ਕੁਛ ਰੱਖਦੇ ਆ, ਇਹ ਤੇਲ ਦੀ ਪੈਕਿੰਗ ਕਰਕੇ ਰੱਖ ਲੈਂਦੇ ਆ। ਆਹ ਕੋਲੇ ਪਏ ਆ ਕਾਲੇ ਜਿਹੜੇ ਲਿਫਾਫਿਆਂ ਦੇ ਵਿੱਚ। ਆਹ ਖੰਡ ਹੋ ਗਈ, ਚਿੱਟੀ ਖੰਡ, ਬਰਾਊਨ ਸ਼ੂਗਰ, ਤੇ ਆਹ ਮੂੰਗੀ ਆ ਜੀ, ਮੂੰਗਸ ਕਹਿ ਦਿੰਦੇ ਆ ਇਹ। ਐਂ ਛੋਟੀ ਛੋਟੀ ਪੈਕਿੰਗਾਂ 'ਚ ਬਣਾ ਕੇ ਰੱਖ ਲੈਂਦੇ, ਤੇਲ ਵੀ ਐਂ ਛੋਟੇ ਛੋਟੀਆਂ ਐਂ ਪੈਕਿੰਗਾਂ ਜਿਹੀਆਂ, ਫਿਰ ਇਹ ਦਸਾਂ ਰੁਪਈਆਂ ਦੀ ਜਾਂ ਜੋ ਵੀ ਰੇਟ ਹੁੰਦਾ ਹਨਾ, ਉਵੇਂ ਵੇਚੀ ਜਾਂਦੇ ਆ। ਆਹ ਇੱਧਰ ਨਿੰਬੂ ਪਏ ਆ ਇਹਨਾਂ ਦੇ, ਕਲਾਮਾਂਸੀ ਕਹਿ ਦਿੰਦੇ ਇਹਨਾਂ ਨੂੰ ਇਹ। ਆਹ ਸਾਰਾ ਸਬਜ਼ੀ ਦਾ ਏਰੀਆ ਹੀ ਹੈ ਇੱਧਰ। ਆਹ ਦੋ ਕੁ ਦੁਕਾਨਾਂ ਬੰਦ ਪਈਆਂ। ਆਹ ਸਾਰੀ ਸਬਜ਼ੀ, ਲੈਮਨ ਗਰਾਸ, ਸਿਊਤੀ, ਗੰਢੇ, ਆਹ ਚਾਈਨੀਜ਼ ਕੈਬੇਜ ਆ, ਆਹ ਜਿਹੜੇ ਲੰਬੇ ਲੰਬੇ ਪੱਤੇ ਆ ਇਹ ਵੀ ਕੈਬੇਜ ਹੀ ਆ। ਆਹ ਸਿਊਤੀ ਆ, ਉਹ ਪੱਤ ਗੋਭੀ ਦਾ ਫੁੱਲ ਕੱਟਿਆ ਪਿਆ ਗਾ, ਅੱਧਾ ਅੱਧਾ ਕਰਕੇ ਵੇਚ ਦਿੰਦੇ ਆ। ਆਹ ਵੀ ਖੰਡ ਹੀ ਪਈ ਆ ਜੀ। ਆਹ ਮੂੰਗਸ ਦੇ ਮੂੰਗੀ ਦੇ ਸਪਰਾਊਟ ਹੁੰਦੇ ਹੈਗੇ, ਇਹ ਐਂ ਕਰਕੇ ਰੱਖ ਲੈਂਦੇ ਆ, ਇਹ ਬਹੁਤ ਵਿਕਦੇ ਆ ਇਹਨਾਂ ਦੀ। ਆਹ ਸੌਸ ਵਗੈਰਾ ਜੋ ਕੁਛ ਵੀ ਹੁੰਦਾ ਹਨਾ ਇਹਨਾਂ ਦਾ ਇੱਧਰਲਾ ਸਮਾਨ। ਆਹ ਛੱਲੀਆਂ ਪਈਆਂ, ਆਹ ਅਸਲੀ ਛੱਲੀ, ਇਹਦੇ 'ਚ ਵਧੀਆ ਦਾਣੇ ਬਣੇ ਹੁੰਦੇ ਆ, ਇਹਨੂੰ ਤੁਸੀਂ ਭੁੰਨ ਸਕਦੇ ਹੋ। ਇਹ ਉਬਾਲ ਕੇ ਖਾਂਦੇ ਇਹ ਇੱਥੋਂ ਦੇ ਲੋਕ।
ਆਹ ਫੇਰ ਸਿਉਤੀ ਪਈ ਆ ਜੀ। ਇਹ ਵੀ ਕੱਦੂ ਦੀ ਤਰ੍ਹਾਂ ਸਬਜ਼ੀ ਬਣਦੀ ਹੈ ਇਹਦੀ। ਇਹਦੇ ਅੰਦਰ ਗਿੜਕ ਹੁੰਦੀ ਆ, ਉਹ ਕੱਢਣੀ ਪੈਂਦੀ ਆ ਤੇ ਸਵਾਦ ਹੁੰਦਾ ਇਹ ਵੀ। ਕੱਦੂ ਵਰਗਾ ਹੀ ਬਣਦਾ ਗਾ, ਥੋੜ੍ਹਾ ਜਿਹਾ ਫਰਕ ਹੀ ਹੁੰਦਾ ਬਸ ਟੇਸਟ ਦਾ, ਮਾਮੂਲੀ ਜਿਹਾ ਹੀ, ਪਰ ਟੇਸਟੀ ਹੁੰਦਾ। ਆ ਇੱਧਰ ਸਟਿੱਕ, ਇਹ ਬਾਰਬੀਕਿਊ ਸਟਿੱਕ ਹੁੰਦੀ ਹੈ ਜੀ। ਛੋਟੀਆਂ ਛੋਟੀਆਂ ਤੀਲੀਆਂ, ਸਾਈਜ਼ ਕਈ ਹੁੰਦੇ ਇਹਨਾਂ ਦੇ ਵਿੱਚ। ਬਾਰਬੀਕਿਊ ਕਰਨ ਵੇਲੇ ਇਹ ਵਰਤੇ ਜਾਂਦੇ ਆ। ਆਹ ਲਸਣ ਆ ਜੀ, ਛਿੱਲ ਕੇ ਸੁਕਾ ਕੇ ਐਂ ਰੱਖ ਲੈਂਦੇ ਆ। ਆਹ ਵੀ ਮੂੰਗੀ ਦੇ ਸਪਰਾਊਟ, ਸੈਲਡ ਵੀ ਬਣਾਉਂਦੇ ਆ ਇਹਦਾ ਇਹ, ਤੇ ਇਹਨੂੰ ਪਕਾ ਵੀ ਲੈਂਦੇ ਆ। ਆਹ ਕੋਲੇ ਪਏ ਆ ਜੀ, ਇਹਦੇ ਨਾਲ ਹੀ ਕੁਕਿੰਗ ਕਰਦੇ ਆ, ਖਾਸ ਕਰਕੇ ਬਾਰਬੀਕਿਊ। ਆਹ ਅਰਬੀ ਆ ਜੀ, ਆਪਣੀ ਜਿਹੜੀ ਅਰਬੀ ਹੁੰਦੀ ਉਹੀ ਆ, ਪਰ ਟੇਸਟ ਦਾ ਫਰਕ ਹੁੰਦਾ ਕਿਉਂਕਿ ਇਹ ਪੱਕੀ ਹੁੰਦੀ ਆ, ਉਨੀ ਕੱਚੀ ਨਹੀਂ ਹੁੰਦੀ ਜਿਵੇਂ ਆਪਣੇ ਮਿਲਦੀ ਆ। ਆਹ ਵੀ ਮੂੰਗੀ, ਖੰਡ, ਜਿੰਨਾ ਕੁਛ ਇਹਨਾਂ ਦਾ ਹੁੰਦਾ ਜਿਹੜਾ ਸਮਾਨ ਆ ਸਾਰਾ। ਆਹ ਛੋਟੇ ਛੋਟੇ ਲਿਫਾਫੇ ਆ ਕਈ ਤਰ੍ਹਾਂ ਦੇ। ਆਹ ਇੱਧਰ ਫਰੂਟ ਸ਼ੁਰੂ ਹੋ ਜਾਂਦੇ ਆ ਜੀ। ਆਹ ਚਕੋਤਰਾ, ਵੱਡਾ ਸੰਤਰਾ, ਸੰਤਰੇ ਦੀ ਨਸਲ ਚੋਂ ਹੀ ਹੁੰਦਾ ਇਹ। ਆਹ ਨਿੰਬੂ ਲਿਫਾਫਿਆਂ 'ਚ ਪੈਕ ਕੀਤੇ, ਇੱਕ ਇੱਕ ਪੀਸ ਮਿਲਦਾ ਹੁੰਦਾ ਇਹ। ਬਾਕੀ ਮੋਸਟਲੀ ਫਰੂਟ ਉਹੀ ਆ, ਕੀਵੀ ਵੀ ਆਪਣੇ ਹੁੰਦੇ ਆ ਨਾ। ਆਹ ਸ਼ੱਕਰਕੰਦੀ ਆ, ਸਵੀਟ ਪੋਟੈਟੋ ਕਹਿ ਦਿੰਦੇ ਆ ਜਿਹਨੂੰ ਉਹ। ਅਨਾਨਾਸ, ਆਹ ਵਾਟਰਮੈਲਨ ਆ ਯੈਲੋ ਕਲਰ ਦਾ ਜੀ, ਆਹ ਰੈੱਡ ਦਾ ਵੀ ਪਿਆ। ਆਹ ਕੇਲੇ, ਆਹ ਕੇਲੇ ਮਹਿੰਗੇ ਹੁੰਦੇ ਇਹਨਾਂ ਦੇ, ਲਕਾਤਾਨਾ ਇਹਨਾਂ ਦਾ ਨਾਂ। ਕੇਲੇ ਬਹੁਤ ਤਰ੍ਹਾਂ ਦੇ ਮਿਲਦੇ ਆ ਇੱਥੇ। ਆਹ ਫੁੱਲਾਂ ਦੀ ਦੁਕਾਨ ਆ ਜੀ, ਅਸਲੀ ਫੁੱਲ ਹੈ ਇਹ। ਆਹ ਇੱਧਰ ਫਰੂਟ, ਆਹ ਵੀ ਕੇਲੇ ਪਏ ਆ, ਵਾਟਰਮੈਲਨ। ਅੰਗੂਰਾਂ ਨੂੰ ਵੀ ਐਂ ਲਿਫਾਫੇ 'ਚ ਪਾ ਕੇ ਜਿਵੇਂ ਪਤਾ ਖਰਾਬ ਹੋ ਜਾਣਗੇ, ਛੋਟੀਆਂ ਛੋਟੀਆਂ ਪੈਕਿੰਗਾਂ ਬਣਾ ਕੇ ਵੀ ਵੇਚ ਦਿੰਦੇ ਆ। ਆਹ ਨੰਕਾ ਜੀ, ਆਹ ਵਾਲਾ ਨੰਕਾ ਕਹਿੰਦੇ ਆ ਇਹਨੂੰ, ਇਹ ਆਪਣੇ ਕਟਹਲ ਬੋਲਦੇ ਆ, ਜੈਕ ਫਰੂਟ ਵੀ ਕਹਿੰਦੇ ਆ ਇੰਗਲਿਸ਼ 'ਚ ਇਹਨੂੰ। ਇਹ ਕੱਚੇ ਦੀ ਸਬਜ਼ੀ ਬਣਦੀ ਆ ਤੇ ਪੱਕਿਆ ਵਾ ਫਰੂਟ ਹੈ ਇਹ। ਬਹੁਤ ਮਿੱਠਾ ਹੁੰਦਾ, ਅੰਬ ਵਰਗਾ ਹੁੰਦਾ, ਸਵਾਦ ਹੁੰਦਾ ਇਹ ਨੰਕਾ, ਜੈਕ ਫਰੂਟ, ਕਟਹਲ ਬੋਲਦੇ ਆ ਆਪਣੇ ਨੂੰ, ਕਟਹਲ।
ਸਬਜ਼ੀ ਵੀ ਬਣਦੀ ਇਹਦੀ, ਕੱਚੇ ਦੀ ਸਬਜ਼ੀ ਬਣ ਜਾਂਦੀ। ਆਹ ਵਾਟਰਮੈਲਨ ਆ ਜੀ, ਆਹ ਪਪੀਤਾ, ਅਨਾਨਾਸ ਪਿਆ, ਸੌਰੀ। ਆਹ ਛਿੱਲ ਕੇ ਰੱਖਿਆ, ਕੱਟ ਕੇ ਛੋਟੇ ਪੀਸਾਂ 'ਚ, ਆ ਜਿਵੇਂ ਹੁੰਦਾ ਉਵੇਂ ਹੀ ਆ। ਆਹ ਜਿਹੜੇ ਕਾਲੇ ਜਿਹੇ ਕੇਲੇ ਆ, ਇਹਨਾਂ ਨਾਲ ਬੜੀ ਬੁਰੀ ਕਰਦੇ ਆ ਇਹ, ਪਕਾ ਕੇ, ਤਲ ਕੇ, ਵਾਲ ਕੇ ਤਿੰਨ ਚਾਰ ਤਰ੍ਹਾਂ ਨਾਲ ਖਾਂਦੇ ਆ ਇਹਨਾਂ ਨੂੰ ਇਹ, ਐਂ ਕੱਚਾ ਨਹੀਂ ਪਸੰਦ ਕਰਦੇ। ਆਹ ਮੈਂਗੋਸਟੀਨ ਆ, ਇਹ ਫਰੂਟ ਬਹੁਤ ਹੈਲਥੀ ਮੰਨਦੇ ਆ ਇਹਨੂੰ, ਬਹੁਤ ਵਧੀਆ ਹੁੰਦਾ। ਆਹ ਰੰਬੂਤਨ ਜੀ, ਇਹਨੂੰ ਰੰਬੂਤਨ ਕਹਿੰਦੇ ਆ। ਇਹ ਮੈਨੂੰ ਪਹਿਲਾਂ ਲੱਗਦਾ ਹੁੰਦਾ ਸੀ ਲੀਚੀ ਆ ਕਿਤੇ, ਪਰ ਲੀਚੀ ਦੇ ਉੱਪਰ ਆਹ ਬੋਦੇ ਜਿਹੇ ਨਹੀਂ ਲੱਗੇ ਹੁੰਦੇ। ਆਹ ਜਿਹੜੇ ਬਾਲ ਜਿਹੇ ਆ ਨਾ ਇਹਦੇ ਰੰਬੂਤਨ ਦੇ, ਉਹ ਲੀਚੀ ਤੇ ਲੀਚੀ ਸਾਫ਼ ਹੀ ਹੁੰਦੀ ਆ, ਲੀਚੀ ਵੀ ਮਿਲਦੀ ਹੈ ਇੱਥੇ। ਇਹ ਬਹੁਤ ਸਵਾਦ ਹੁੰਦੇ ਆ। ਆਹ ਮੈਂਗੋਸਟੀਨ ਆ ਜੀ, ਇਹਨੂੰ ਬਹੁਤ ਦਵਾਈ ਦੇ ਤੌਰ 'ਤੇ ਵੀ ਵਰਤਦੇ ਆ ਇਹ ਲੋਕ ਇਹਨੂੰ ਤਾਂ। ਮੈਂਗੋਸਟੀਨ ਦੀ ਟੀ ਆਉਂਦੀ ਆ, ਬਹੁਤ ਕੁਛ ਆਉਂਦਾ।
ਆਹ ਲੰਸੁਨ ਹੈ ਜੀ।
ਆ ਵੀ ਰੰਬੂਤਾਨ ਹੀ ਆ, ਇਹ ਹੋਰ ਟਾਈਪ ਦੇ, ਉਹ ਜ਼ਿਆਦਾ ਵਧੀਆ ਹੁੰਦੇ ਜਿਹੜੇ ਹਰੇ ਜਿਹੇ ਵਾਲੇ ਆ। ਦੋ ਵਰਾਇਟੀ ਚ ਆਉਂਦੇ ਆ ਇਹ। ਇਹਨੂੰ ਲੌਂਗਣ ਕਹਿ ਦਿੰਦੇ ਆ ਜੀ। ਇਹ ਵੀ ਫਰੂਟ ਹੀ ਹੈਗਾ। ਸੰਤਰੇ ਵੀ ਕਈ ਤਰ੍ਹਾਂ ਦੇ ਮਿਲਦੇ ਆ, ਦੋ ਤਰ੍ਹਾਂ ਦੇ ਪਏ ਆ ਇੱਥੇ। ਆ ਐਪਲ ਹੋ ਗਏ ਰੈੱਡ, ਗ੍ਰੀਨ, ਉਹ ਅਮਰੂਦ ਪਏ ਆ ਲਿਫਾਫਿਆਂ ਦੇ ਵਿੱਚ ਪੈਕ ਕੀਤੇ ਜੀ। ਆਹ ਫਰੂਟ ਟਮਾਟਰ ਵਰਗਾ ਲੱਗਦਾ ਵੇਖਣ ਨੂੰ, ਬਹੁਤ ਸਵੀਟ ਹੁੰਦਾ ਇਹ, ਪਰ ਮੈਨੂੰ ਇਹਦਾ ਨਾਮ ਨਹੀਂ ਪਤਾ। ਮਹਿੰਗਾ, ਕਾਫੀ ਮਹਿੰਗਾ ਹੁੰਦਾ ਇਹ ਫਰੂਟ। ਇਹ ਸਾਰੇ ਪੀਸਾਂ 'ਚ ਹੀ ਮਿਲਦੇ ਆ ਜਿੰਨੇ ਪਏ ਹੈਗੇ ਇੱਥੇ। ਆਹ ਕੇਲੇ ਆ ਗਏ। ਆਹ ਜਿਹੜੇ ਹਰੇ ਕੇਲੇ ਆ, ਇਹ ਮਿੰਦਾਨਾਓ ਤੋਂ ਆਉਂਦੇ ਆ, ਉੱਥੇ ਤਾਂ ਇਹ ਰੁਪਈਏ ਦਾ ਕੇਲਾ ਮਿਲਦਾ ਸੀ, ਅਸੀਂ ਰੁਪਈਏ ਵਾਲਾ ਕੇਲਾ ਕਹਿੰਦੇ ਸੀ, ਪਰ ਇੱਥੇ ਪੰਜਾਂ ਦਾ ਮਿਲਦਾ, ਇੱਥੇ ਰੁਪਈਏ ਵਾਲਾ ਨਹੀਂ। ਆਹ ਉਹੀ ਆਹ ਕੇਲੇ ਮਹਿੰਗੇ ਹੁੰਦੇ ਆ, ਉਹ ਸਸਤੇ ਆ ਜਿਹੜਾ ਮੈਂ ਦੱਸਿਆ ਤੁਹਾਨੂੰ ਹਰੇ ਕੇਲੇ ਆ ਨਾ, ਆਹ ਵਾਲੇ ਹਰੇ ਕੇਲੇ ਇਹ ਸਸਤੇ ਹੁੰਦੇ ਆ ਜੀ।
ਆਹ ਪਏ ਆ ਹਰੇ ਕੇਲੇ, ਆਏ ਦਸਾਂ ਦੇ ਜਾਂ ਵੀਹਾਂ ਦੇ ਵੇਚਦੇ ਆ I think. ਆਹ ਕੇਲੇ ਆ ਜੀ ਉਹ ਜਿਨ੍ਹਾਂ ਨੂੰ ਇਹ ਪਕਾਉਂਦੇ ਆ, ਫਰਾਈ ਕਰਦੇ ਆ, ਆਏਂ ਵਲੇਟ ਕੇ ਆ ਵੀ ਫਰਾਈ ਕੀਤੇ ਵੇ ਆ। ਆ ਇੱਧਰ ਪੀਨਟ, ਮੂੰਗਫਲੀ, ਇਹਨੂੰ ਵੀ ਕਈ ਤਰੀਕਿਆਂ ਨਾਲ ਫਰਾਈ ਕਰਦੇ ਆ। ਕੁਛ ਮਿਰਚਾਂ ਵਾਲੇ ਹੁੰਦੇ ਆ, ਕੁਛ ਨੂਣ ਵਾਲੇ ਹੁੰਦੇ ਆ। ਵਿੱਚ ਇਹਨਾਂ ਦੇ ਲਸਣ ਵੀ ਪਾਇਆ ਹੁੰਦਾ, ਸਵਾਦ ਹੁੰਦਾ ਕੰਮ। ਆ ਇੱਧਰ ਬੱਚਿਆਂ ਵਾਲੀਆਂ ਖੇਡਾਂ, ਇਹ ਵੀ ਵਿੱਚ ਹੀ ਆ, ਸਬਜ਼ੀ ਮੰਡੀ ਦੇ ਨਾਲ ਦਾ ਹੀ ਆ ਪਾਰਟ ਸਾਰਾ ਇਹ। ਇਹਦੀ ਬੈਕ ਸਾਈਡ ਤੇ ਆ ਕੁਛ ਬੱਚਿਆਂ ਵਾਲਾ ਸਮਾਨ, ਟੁਆਇਸ, ਬੂਟ, ਚੱਪਲਾਂ, ਐਵਰੀਥਿੰਗ ਘਰ ਦਾ ਜੋ ਵੀ ਆ, ਹੈਂਗਰ ਵਗੈਰਾ ਸਾਰਾ ਕੁਛ ਇੱਥੋਂ ਮਿਲ ਜਾਂਦਾ। ਆ ਚੱਪਲਾਂ ਹੀ ਚੱਪਲਾਂ ਪਈਆਂ। ਛੋਟੀ ਜਿਹੀ ਚੱਪਲ, ਸੈਂਡਲ, ਆ ਸਾਰਾ ਸਟਾਕ ਆ, ਚੱਪਲਾਂ, ਬੂਟ, ਸੈਂਡਲ ਸਾਰਾ ਕੁਛ। ਇਹ ਸਸਤੇ ਹੁੰਦੇ ਆ, ਹਿਸਾਬ ਨਾਲ ਰੇਟ ਤੇ ਮਿਲ ਜਾਂਦੇ ਆ। ਇਹੀ ਚੀਜ਼ਾਂ ਆਪਾਂ ਮਾਲ 'ਚੋਂ ਲੈਂਦੇ ਹਾਂ ਤਾਂ ਉੱਥੇ ਬਹੁਤ ਮਹਿੰਗੀਆਂ। ਜਿਵੇਂ ਜਿਹੜੀ ਚੱਪਲ ਇੱਥੇ ਤੁਹਾਨੂੰ ਸੱਤਰ ਕੁ ਰੁਪਈਏ 'ਚ ਮਿਲੂ, ਉੱਥੋਂ ਡੇਢ ਸੌ ਦੀ ਮਿਲਣੀ ਆ। ਇਹਨਾਂ ਦਾ ਸਾਰਾ ਕੁਛ ਆ ਗਿਆ, ਐਂ ਪੈਕ ਕਰਕੇ ਰੱਖ ਲੈਂਦੇ, ਛੋਟੀਆਂ ਛੋਟੀਆਂ ਪੈਕਿੰਗਾਂ ਐਂ, ਫਿਰ ਨਾਲੇ ਟਾਈਮ ਨਹੀਂ ਲੱਗਦਾ, ਇਹਨਾਂ ਨੇ ਇੰਨੀ ਕੁ ਚੀਜ਼ ਹੀ ਲੈਣੀ ਹੁੰਦੀ ਆ, ਅਗਲਾ ਇੱਕ ਚੱਕਦਾ ਤੇ ਲੈ ਜਾਂਦਾ, ਇੱਕ ਲੈ ਲਓ, ਦੋ ਲੈ ਲਓ, ਤਿਆਰ ਕਰਕੇ ਰੱਖਦੇ ਆ ਇਹ। ਆਹ ਸਾਰਾ ਏਰੀਆ ਤਾਂ ਚੱਪਲਾਂ ਦਾ ਹੀ ਆ। ਆਹ ਬੂਟ ਹੋ ਗਏ, ਬੂਟਸ ਕਹਿ ਦਿੰਦੇ ਇਹਨੂੰ, ਮੀਂਹ ਦੇ ਵਿੱਚ ਪਾਉਂਦੇ ਆ ਇਹ। ਆਹ ਫੇਰ ਇੱਧਰ ਸਬਜ਼ੀ ਦੀਆਂ ਦੁਕਾਨਾਂ ਆ ਗਈਆਂ ਜੀ। ਆਹ ਇੱਥੇ ਮਿਰਚਾਂ ਜੀ ਛੋਟੀਆਂ, ਬੜੀ ਖਤਰਨਾਕ ਹੁੰਦੀ ਆ ਉਹ ਗੋਲ ਜਿਹੀ ਮਿਰਚ ਜਿਹੜੀ, ਬਹੁਤ ਸਪਾਈਸੀ ਹੁੰਦੀਆਂ ਇਹ। ਊਂ ਇਹ ਲੋਕ ਮਿਰਚਾਂ ਨਹੀਂ ਖਾਂਦੇ, ਪਰ ਜਿਹੜੇ ਖਾਂਦੇ ਆ ਉਹ ਆਹ ਖਾਂਦੇ ਆ। ਆਹ ਬੜੀ ਤਿੱਖੀ ਹੁੰਦੀ ਹੈ ਗੋਲ ਜਿਹੀ ਮਿਰਚ।
Thank you so much for watching today's video. Please like and share the video and subscribe to our channel. Thank you and see you on our next video. Bye-bye.